ਅਤੇ ਜਿਹੜੀਆਂ ਆਹ ਰੋੜੀਆਂ ਨੇ ਹੈ ਨਾ, ਇਹ ਜਿਹੜੇ ਬੇਜ਼ਬਾਨ ਜਾਨਵਰ ਨੇ ਵਿਚਾਰੇ, ਜਿਵੇਂ ਰੇੜਾ ਵੱਛਾ ਕੋਈ ਲੈ ਕੇ ਲੰਘਦਾ ਹੈ ਨਾ, ਉਹਦੇ ਪੈਰਾਂ 'ਚ ਚੁੱਭਦੀਆਂ ਨੇ। ਤਾਂ ਕਰਕੇ ਸਾਨੂੰ ਜਿਹੜੀ ਪਿੰਡ ਦੀ ਸਫਾਈ ਆ ਉਹ ਰੱਖਣੀ ਚਾਹੀਦੀ ਆ। ਨਾ ਸ਼ਰਮਾਉਣਾ ਵੀ ਨਹੀਂ ਚਾਹੀਦਾ ਵੀ ਅਸੀਂ ਸਫਾਈ ਕਰਦੇ ਹਾਂ ਹੈ ਨਾ, ਵੀ ਅਸੀਂ ਕੋਈ ਛੋਟੇ ਹੋ ਜਾਂਗੇ ਉਹਦੇ ਨਾਲ ਨਾ। ਜੇ ਸਫਾਈ ਰੱਖਾਂਗੇ, ਸਾਡਾ ਪਿੰਡ ਸੋਹਣਾ ਲੱਗੂਗਾ, ਤਾਂ ਸਾਰੇ ਜਾਣੇ ਇਹ ਚੀਜ਼ ਤੋਂ ਸਿੱਖਣਗੇ ਵੀ ਸਫਾਈ ਕਿਵੇਂ ਕਰਨੀ ਆ।